ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥਕ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸ੍ਰੀ ਅਰਵਿੰਦ ਕੇਜਰੀ ਵਾਲੀ ਜੀ ਉਹਨਾਂ ਦੀ ਸਮੂਹ ਪਾਰਟੀ ਵੱਲੋਂ ਆਪ ਜੀ ਨੇ 350 ਸਾਲਾਂ ਸ਼ਿਸ਼ਦੀ ਸ਼ਤਾਬਦੀ ਨੂੰ ਮੁਖ ਰੱਖਦਿਆਂ ਹੋਇਆ 308 ਤੋਂ ਲੈ ਕੇ ਧਰਤੀ ਬਾਣੀ ਆਈ ਜਿਸ ਅਗਲੀ ਚਿੰਤ ਮਟਾਈ ਦੇ ਸ੍ਰੀ ਖੰਡ ਪਾਨ ਸਾਹਿਬ ਪ੍ਰਾਰੰਭ ਹੋਏ ਸਨ ਮਹਾਰਾਜ ਜੀਓ ਇਸ ਟਾਈਮ ਸਪੂਰਨ ਭੋਗ ਪਾਇਆ ਨਾ ਬੜੀ ਸੁਣੀ ਗੁਰਬਾਣੀ ਸੱਚਖੰਡ ਵਿੱਚ ਪ੍ਰਵਾਨ ਕਰਨੀ ਬੜੀ ਸੁਣੀ ਗੁਰਬਾਣੀ ਦਾ ਪ੍ਰਵਾਹ ਸਿੰਘਾਂ ਪਿਆਰਾਂ ਦੇ ਹਿਰਦਿਆਂ ਵਿੱਚ ਸੋਣਾ ਮਹਾਰਾਜ ਜੀਓ ਸ੍ਰੀ ਖੰਡ ਪਾਨ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆ ਪੰਥਰਤਨ ਬਾਬਾ ਜੀ ਬਾਬਾ ਬੀਰ ਸਿੱਖੀ ਅਕਾਲੀ 96 ਕਰੋੜੀ ਜਥੇਦਾਰ ਸ਼ਰੋਣੀ ਪੰਥੇ ਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਸਰਦਾਰ ਭਗਵੰਤ ਸਿੰਘ ਜੀਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਸ਼੍ਰੀ ਹਰਗੰਦ ਕੇਜਰੀਵਾਲ ਜੀ ਉਹਨਾਂ ਵੱਲੋਂ ਆਪ ਜੀ ਨੂੰ ਸੁੰਦਰ ਪੋਸ਼ਾਕੇ ਪਨਾਏ ਗਏ ਹਨਗੀਕਾਰ ਕਰਨੇ ਲੋਕ ਪਰਲੋਕ ਵਿੱਚ ਪਰਦੇ ਕਜਵੇਂ ਅੰਗ ਸੰਗ ਹੋ ਕੇ ਸਹਿਯਤਾ ਕਰਨੀ ਮਹਾਰਾਜ ਜੀਓ ਦਰਸ਼ਨੀ ਪੇਟ ਮਾਇਆ ਹਾਜ਼ਰ ਹੈ ਖਿਆਨੇ ਭਰਪੂਰ ਕਰਨੇ ਕਾਲ ਕੰਟਕ ਦੂਰ ਕਰਨੇ ਆਈਆਂ ਸਜਤਾਵਾਂ ਦੀਆਂ ਹਾਜ਼ਰੀਆਂ ਕਰ ਪ੍ਰਵਾਨ ਕਰਨੀਆਂ ਗਲ ਫੁੱਲ ਪਟਾਵਾ ਗਰ ਪਰਵਾਨ ਕਰਨੀਆਂ ਸਭ ਦੀ ਯਾਤਰਾ ਸਫਲੀ ਕਰਨੀ ਸਭ ਨੂੰ ਆਪ ਜੀ ਦੇ ਤਰ੍ਹਾਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਮਹਾਰਾਜ ਜੀਓ ਸਾਡੇ ਕਿਰਪਾ ਸਾਲਾ ਸਤਿਗੁਰ ਜੀਓ ਆਪ ਜੀ ਦੀ ਸ਼ੀਸ਼ੀ ਨੂੰ ਮੁਖ ਰੱਖਦੇ ਆ ਹੋਇਆ ਜੋ ਵੀ ਮਾਈ ਭਾਈ ਗੁਰੂ ਕੇ ਲੰਗਰਾਂ ਵਾਸਤੇ ਰਸਤਾ ਬਸਤਾਨ ਲੈ ਕੇ ਪੰਥ ਦੇ ਵਿੱਚ ਹਾਜ਼ਰ ਹੋਏ ਨੇ ਸਭ ਦੇ ਖਿਆਨਿਆਂ ਤਪੂਰ ਕਰਨੇ ਕਾਲ ਕੰਡਕ ਨੂਰ ਕਰਨੇ ਸ਼ਤਾਨੀ ਦੇ ਰਹੇ ਸਨਾਗਮ ਮਹਾਰਾਜ ਜੀਓ ਪੰਥਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਉਹਨਾਂ ਦੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜ ਜੀਓ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਆਪ ਜੀ ਦੇ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦੋਂ ਬਖਸ਼ਿਸ਼ ਕਰਨੇ ਮਹਾਰਾਜ ਜੀਓ ਸ਼੍ਰੀ ਅਰਵਿੰਦ ਜੀ ਕੇਧਰੀਵਾਲ ਜੀ ਉਹਨਾਂ ਨੇ ਵੀ ਖਾਲਸੇ ਪੰਥ ਦੀਆਂ ਸ਼ਿਵਾਵਾ ਕਰਨ ਦੇ ਬਲ ਹਤੇ ਉਦੋਂ ਬਖਸ਼ਿਸ਼ ਕਰਨੇ ਮਹਾਰਾਜ ਜੀਓ ਸਮੂਹ ਪਰਿਵਾਰਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੜਦੀ ਕਰਾਂਗੇ ਵਰਤੌਣੀ ਮਹਾਰਾਜ ਜੀਓ ਖਿਆਨੇ ਮਰਪੂਰ ਕਰਨੇ ਕਾਲ ਕੰਡਕ ਨੂਰ ਕਰਨੇ ਅੰਗਸ਼ਕ ਹੋ ਕੇ ਸੇਤਾ ਕਰਨੀ ਮਹਾਰਾਜ ਜੀਓ ਇਸ਼ਟੈਮ ਆਂ ਸ੍ਰੀ ਖਣਪਾਲ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦੇ ਹੋਇਆ ਮਹਾਰਾਜ ਜੀਓ ਤੰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਓ ਆਪ ਜੀ ਦੀ 350 ਸਾਲਾਂ ਜੀ ਨਿਸ਼ਤਾ ਪੀਨ ਮੁਖ ਰੱਖਦਿਆਂ ਹੋਇਆ ਕੜਾ ਪ੍ਰਸ਼ਾਦੀਆਂ ਦੇਗਾ ਹਾਜ਼ਰ ਹਨ ਮਹਾਰਾਜ ਜੀਓ ਜਿਸ ਕਿਹਾ ਨੇ ਜੋ ਰਸਤਾ ਬਸਤਾ ਲੈ ਕੇ ਕੜਾ ਪ੍ਰਸ਼ਾਦੀਆਂ ਦੇਗਾ ਹਾਜ਼ਰ ਹੋਈਆਂ ਨੇ ਸੁੱਖ ਜਾਣੇ ਭਰਪੂਰ ਕਰਨੇ ਕਾਲ ਤਕ ਦੂਰ ਕਰਨੇ ਚੜ੍ਹਦੀ ਕਲਾ ਵਰਤੋਣੀ ਮਹਾਰਾਜ ਜੀਓ ਸ੍ਰੀ ਖੰਡ ਪਾਣ ਸਾਹਿਬ ਜੀ ਕੇ ਭੋਗਾਂ ਦੀ ਕੀ ਅਰਦਾਸ ਅਨੰਦ ਸਾਹਿਬ ਜੀ ਦੀ ਕੀ ਅਰਦਾਸ ਕੜਾ ਪ੍ਰਸ਼ਾਦ ਦੀ ਦੇਗਾ ਹਜ਼ਰ ਆਪ ਜੀ ਦੇ ਰਸਨੀ ਲੈ ਕੋ ਹੋਵੇ कला वैगुरु जी की वरते इस टाइम तो रो दरगाही अला ही हुक्म सुना के नजर लो नजर निहाल करो सुख हो गए आप जी का पावन पुत्र नाम जितया हुआ नाम कला तेरे पड़े सरवा खालसा वाहिरी अकाल जी रोस जी माना हर गुर जी मिलबो हर करेगा खालसा हक़ी र हरो हेगे बचे सरगो आ

ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਦੀ ਹਸਤੀ ਆਗਾਰ ਪਰਜਾਂਦੇ ਮਾਲਕੋ ਸਤਿਗੁਰੂ ਸੱਚੇ ਫਿਰਦੌਸਾਂ ਦੇ ਰਾਜ ਛੋਟੀ ਸੱਚੇ ਬਾਦਸ਼ਾਹ ਜੀਓ ਹਾਲ ਸਾਜੇ ਵੇ ਰਾਜ ਰਾਜ ਅੱਜ ਤੇ ਯਾਰੇ ਆਵੇ ਤਨ ਤਨ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਹਸਤੀ ਆਗਾਰ Satnam, she Guruji. ेग बहादुर सी क्रिया करी न कि नेग बहादुर के जाग तो जगत को शोक है ऐ है सब जगत हो जोलोक हो टाली आर्शन पर सुन गुरु का जन्म मरण दुख जािव दुख सामदी नूर अरसों परसों चटिया तुद डिठे सच्चे पातशा हो ਮਨ ਜਾਨ ਮਨ ਜਨਮ ਦੀ ਕੱਟੀ ਆ ਮੈਂ ਸੁਲਵਾ ਗਰੂ ਜੀਓ ਸੁਲੀ ਮਹੱਲਾ ਪੰਜਾਬਾ ਜਗ ਤੇ ਦਰਸ਼ਨ ਭੇਟੇ ਸਾ ਪਹਲੇ ਦਿਨ ਸੋ ਆਏ ਵਾਹ ਨੰਦ ਸਦਾ ਕਾ ਕੀਰਤਨ ਹੋਰ ਕੀ ਲਾਪਾ ਜਾਵਤੇ ਦਰਸ਼ਨ ਟਿੱਕੇ ਸਾਧੂ ਫਰੇ ਦਿਲ ਸੁਆਏ ਮਾ ਸਰਵ ਜੀਵਾਂ ਨੂੰ ਸਤਿ ਸ੍ਰੀ ਅਕਾਲ ਜਗਨ ਨਾ ਮਨ ਖਾਲਸਾ ਕਾਸ ਪੂਜਵ ਜੋਗ ਦਾਸੋ ਬਿੰਦ ਭਤੇ ਖਾਲਸਾ ਦਾਸ ਪਰਸ ਨਿਤ ਸੰਗ ਆਇਆ ਤਸੱਫਲ ਹੈ ਅਰਿਓ ਬਗਰੀ ਸੋਏ ਜਗਸਾ ਹੈ ਸਿਰ ਆਪਣੇ ਸੁਖ ਦਾਈ ਸਭ ਤੋਂ i'm सारसारो का लोक बहुो हा जी भेद कर अभी आपने देखा कि पंडाल में संगत बैठी है और संगत में दिखाई दे रहे हैं आम आदमी पार्टी के कन्वीनर श्री अरविंद केजरीवाल पंजाब के ऑनरेबल सीएम श्री भगवंत सिंह मान जी का प्रसाद को सॉरी लगातार जियो हॉटस्टार पर देखते हैं श्री गुरु तेग बहादुर साहब जी के तीन सौ पचास शहीदी पर्व को समर्पित महा आप देख सकते हैं कि अभी जो तस्वीरें दिखाई दे रही हैं आपको श्री गुरु ग्रंथ साहब जी के बात करें तो आप देख सकते हैं श्री गुरु ग्रंथ साहब जी की तापिया पर बैठे हुए सिंह और उन्हीं के साथ आप देख सकते हैं तस्वीरों में दिखाई दे रहे हैं श्री अरविंद केजरीवाल आम आदमी पार्टी के कन्वीनर और इन्हीं के साथ श्री भगवंत सिंह मान जी ऑनरेबल चीफ मिनिस्टर पंजाब तो आप देख सकते हैं तस्वीरों में इसी के साथ अगर इतिहास के पन्नों की बात करें तो श्री गुरु तेग बहादुर साहिब जी जिनका बचपन का नाम त्यागमल था लेकिन जैसे ही पहले यंग में श्री गुरु तेग बहादुर साहिब जी को उनके पिता हमारे छठे गुरु श्री गुरु हरगोबिंद सिंह जी महाराज अपने साथ लेकर एक जंग में जाते हैं तो उनका तेजस्वी तलवार चलाने का और ये योद्धा होने का एक सोन वीरता जो उन्होंने दिखाई उनको देखने के प्रचांत तब श्री हरगोबिंद साहिब जी ने अपने पुत्र का नाम तेग बहादुर रखा तो श्री गुरु तेग बहादुर साहिब जी जिनको हम सिंध की चादर भी कहते हैं शहीदों के सरकार भी कहते हैं पूरी मानवता भी पूरी दुनिया में पूरे हम बात करें संसार में ऐसी कोई भी शहादत नजर नहीं आती इसी वजह से जाना जाता है श्री गुरु तेग बहादुर साहब जी को श्रीदों के सरदार कहते हैं के सरदार नमन करते हैं आज हम इस पावन धरती को आइए जुड़े इस महासमागम में तस्वीरों में आप देख सकते हैं कि पंजाब के ऑनरेबल सी श्री भगवंत सिंह मान आम आदमी पार्टी के कन्वीनर श्री अरविंद केजरीवाल जी इसी के साथ आम आदमी पार्टी के प्रधान श्री अमन अरोड़ा श्री गुरु ग्रंथ साहब जी की तापिया के पास बैठकर श्री गुरु ग्रंथ साहब जी का देश सुनते हुए ਮંત્રી ਭਾਗ ਕੇ ਨੇ ਸਾਰੇ ਵੱਲੋਂ 500 ਰੁਪਏ ਆਇਆ ਸ਼੍ਰੀ ਰਵਿੰਦ ਕੇਜਰੀਵਾਲ ਜੀ ਰਾਸ਼ਟਰੀ ਪ੍ਰਧਾਨ ਆਲ ਪਾਰਟੀ ਸਾਫ ਦਾ ਹੁਕਮ ਮੁੱਖ ਮੰਤਰੀ ਦਿੱਲੀ ਸਰਦਾਰ ਭਗਵੰਤ ਸਿੰਘ ਜੀ ਮਾਲ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਸਨਮਾਨ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਉਹਨਾਂ ਦਾ ਸਨਮਾਨ ਅਮਨ अरोड़ा ਜੀ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ

श्री अमृतसर साहेब सा, बार साहेब से भी हजूरी राखी यहाँ पर पहुंचे उन्होंने कीर्तन किया मिठी धुन संगीत और कीर्तन के बहाव में कई बार ऐसे भी हो जाता है कि भावुक हो जाती है संगते क्योंकि जब हम था था हमारे इतिहास की बात तातर करते तातर हैं श्री गुरु तेग बहादुर तो तो साहब जी तो तो की शहादत की बात करते तो तो हैं जब बात करते हैं भाई दास जी की जब बात करते हैं भाई दयाला जी की जब बात करते हैं भाई दास जी की क्या पूरे हम बात करें संसार में कोई ऐसी शहादत देखने को मिली पूरा सरवंश अपना पूरा परिवार निशावर कर दिया श्री गुरु गोविंद सिंह जी महाराज जी ने शुरू हो चुके पिता मारिया तिवार सारा इस करके ता इस शहादत आइए हम भी श्री गुरु तेग बहादुर साहब जी के जीवन से कुछ शिक्षा ले इसी के साथ देख सकते हैं आप तस्वीरों में पंजाब के ऑनरेबल सीएम श्री भगवंत सिंह मान जी को सिख ज्बंदिया सम्मानित करते हुए कर और वो कमरे से बाहर निकलकर आगे अभी जाएंगे मेन पंडाल की ओर आपके खालसा हो एक चीज के खालसा पंच सजाया एक चीज दे के खालसा पंच सजायां सजा एक चीज दे